ਹਾਂਜੀ, ਕੀ ਨਾਮ ਤੁਹਾਡਾ? ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਰਿਸ਼ਪਾਲ ਸਿੰਘ ਜੀ, ਮੈਂ ਡਰਾਈਵਰ ਤਰਨਤਾਰਨ ਸਿਵਲ ਹਸਪਤਾਲ ਵਾਲੀ ਗੱਡੀ ਦੇ। ਬਾਕੀ ਇਹ ਹੈ ਸਰ ਵੀ 2 ਮਹੀਨੇ ਹੋ ਗਏ, ਸਾਡੀ ਸੈਲਰੀ ਨਹੀਂ ਕੋਈ ਵੀ ਮਤਲਬ ਅਜੇ ਆ ਰਹੀ, ਅਤੇ ਇਹਨਾਂ ਵੀਰ ਹੋਣਾ ਜਿਹੜੇ ਪਹਿਲਾਂ ਪ੍ਰੋਟੈਸਟ ਕਰ ਰਹੇ, ਇਹਨਾਂ ਦੇ 4-5 ਮਹੀਨਿਆਂ ਤੋਂ ਨਹੀਂ ਆ ਰਹੀ। ਅਤੇ ਅੱਜ ਅਸੀਂ ਇਸ ਕਰਕੇ ਇਕੱਠੇ ਹੋਏ ਹਾਂ ਵੀ ਜਿਹੜੀ ਸਾਡੀ ਪਹਿਲੀ ਯੂਨੀਅਨ ਆ ਉਹ ਚੱਲਦੀ ਪਈ ਆ, ਉਹਨਾਂ ਦੀ ਵੀ ਕੋਈ ਮਤਲਬ ਗੱਲਬਾਤ ਨਹੀਂ ਸੁਣੀ ਗਈ। ਅਤੇ ਹੁਣ ਅੱਜ ਅਸੀਂ ਮੀਟਿੰਗ ਕੀਤੀ ਹੈਗੀ ਇੱਥੇ ਵੀ ਜੇ ਸਾਡਾ ਕੋਈ 20 ਤਰੀਕ ਨੂੰ ਨਹੀਂ ਮਸਲਾ ਹੱਲ ਹੁੰਦਾ ਤੋ ਨਵਾਂ ਕੋਈ ਸੰਘਰਸ਼ ਕਰਾਂਗੇ।
ਜ਼ਿਲ੍ਹੇ ਵਿੱਚ ਕਿੰਨੇ ਮੈਂਬਰ ਹੈਗੇ ਤੁਹਾਡੇ 108 ਐਂਬੂਲੈਂਸ ਦੇ?
ਐਂਬੂਲੈਂਸ ਜੀ ਇੱਥੇ ਜ਼ਿਲ੍ਹੇ 13 ਐਂਬੂਲੈਂਸਾਂ ਜੀ ਆਪਣੇ, ਮਤਲਬ ਤਕਰੀਬਨ 60-70 ਮੈਂਬਰ ਹੈਗੇ ਆਪਣੇ ਜੀ ਇੱਥੇ।
ਹਾਂਜੀ।
ਹਾਂਜੀ, ਮੈਂ ਆਪਣਾ ਮਨਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਤਰਨਤਾਰਨ। ਅਤੇ ਸਾਡਾ ਜਿਹੜਾ ਵਾ ਅੱਜ ਮੀਟਿੰਗ ਅਸੀਂ ਕੀਤੀ ਗਈ ਆ ਜ਼ਿਲ੍ਹੇ ਦੇ ਵਿੱਚ, ਉਹਦੇ ਵਿੱਚ ਸਾਡਾ ਮੇਨ ਪੁਆਇੰਟ ਇਹ ਆ ਵੀ ਆਉਣ ਵਾਲੀ 20 ਤਰੀਕ ਨੂੰ ਸਾਡੀ ਇੱਕ ਮੀਟਿੰਗ ਆ PSC ਦੇ ਵਿੱਚ ਅਤੇ ਸਿਹਤ ਮੰਤਰੀ ਸਾਹਿਬ ਨਾਲ। ਅਤੇ ਇਹ ਤੋਂ ਪਹਿਲਾਂ ਵੀ ਸਿਹਤ ਮੰਤਰੀ ਸਾਹਿਬ ਨਾਲ ਬਹੁਤ ਸਾਡੀਆਂ ਮੀਟਿੰਗਾਂ ਹੋਈਆਂ ਗਈਆਂ, ਪਰ ਉਹ ਬਿਲਕੁਲ ਬੇਸਿੱਟਾ ਨਿਕਲੀਆਂ ਗਈਆਂ ਅਤੇ ਸਾਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਿਆ। ਪਰ ਐਤਕੀ ਵਾਰ ਜੇ 20 ਤਰੀਕ ਨੂੰ ਸਾਡਾ ਕੋਈ ਹੱਲ ਨਹੀਂ ਹੁੰਦਾ, ਉਸ ਤੋਂ ਇਲਾਵਾ ਜੋ ਪੰਜਾਬ ਪ੍ਰਧਾਨ ਸਾਡੇ ਜਾਂ ਪੰਜਾਬ ਦੀ ਕਮੇਟੀ, ਸਾਡੀ ਸਟੇਟ ਕਮੇਟੀ ਜੋ ਵੀ ਸਾਨੂੰ ਹੁਕਮ ਕਰੇਗੀ, ਉਸ ਦੇ ਨਾਲ ਹੀ ਪ੍ਰੋਟੈਸਟ ਕਰਾਂਗੇ। ਅਤੇ ਅਸੀਂ ਇੱਕ ਹੋਰ ਵੀ ਬੇਨਤੀ ਪੰਜਾਬ ਦੇ ਲੋਕਾਂ ਨੂੰ ਕਰਨਾ ਚਾਹੁੰਦੇ ਹਾਂ ਵੀ ਸਾਡਾ ਵੀ ਸਾਥ ਦਿਓ, ਕਿਉਂਕਿ ਅਸੀਂ ਹਰ ਵੇਲੇ ਤੁਹਾਡੇ ਨਾਲ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦੇ ਹਾਂ ਅਤੇ ਕਿਤੇ ਵੀ ਤੁਹਾਨੂੰ ਕੋਈ ਮੁਸ਼ਕਿਲ ਪੈਂਦੀ ਅਸੀਂ ਪਹੁੰਚਦੇ ਹਾਂ, ਪਰ ਸਾਡੇ ਵੀ ਹੱਕ ਦੇ ਵਿੱਚ ਆਵਾਜ਼ ਚੁੱਕੀ ਜਾਵੇ। ਅਤੇ ਇੱਕ ਮੀਡੀਆ ਦਾ ਵੀ ਧੰਨਵਾਦ ਕਰਦਾ ਵਾਂ, ਜਿਹੜਾ ਸਾਡਾ ਹਰੇਕ ਥਾਂ ਸਾਡਾ ਪੱਖ ਲੈਂਦੀ ਆ ਅਤੇ ਸਾਨੂੰ ਮਤਲਬ ਸਾਡੇ ਹੱਕਾਂ ਲਈ ਸਾਨੂੰ ਮਤਲਬ ਮਦਦ ਕਰਦੀ ਸਾਡੀ, ਤਾਂ ਅਸੀਂ ਉਹਨਾਂ ਦਾ ਵੀ ਸ਼ੁਕਰਗੁਜ਼ਾਰ ਹਾਂ। ਬਾਕੀ ਜੋ ਵੀ ਸਾਡਾ ਸੰਘਰਸ਼ ਆ ਅਤੇ ਉਹ ਵਧੀਆ ਹੀ, ਮਤਲਬ ਅਸੀਂ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਦੇਣਾ ਚਾਹੁੰਦੇ ਵੀ ਕੋਈ ਅਸੀਂ ਕਿਸੇ ਨੂੰ ਮੁਸ਼ਕਲ ਦਈਏ, ਕੋਈ ਲੋਕ ਪਰੇਸ਼ਾਨ ਹੋਣ, ਪਰ ਸਾਨੂੰ ਮਜਬੂਰਨ ਕਰਨਾ ਪੈ ਰਿਹਾ ਹੈ, ਕਿਉਂਕਿ ਅਸੀਂ ਇੰਨੀ 10,000 ਤਨਖਾਹ 'ਤੇ ਕਿੱਦਾਂ ਗੁਜ਼ਾਰਾ ਕਰੀਏ। ਅਤੇ ਇਹ ਕਰਕੇ ਜਿਹੜਾ ਵਾ 20 ਤਰੀਕ ਤੋਂ ਬਾਅਦ ਜੋ ਵੀ ਪੰਜਾਬ ਪ੍ਰਧਾਨ, ਪੰਜਾਬ ਦੀ ਕਮੇਟੀ ਸਾਨੂੰ ਹੁਕਮ ਕਰੇਗੀ, ਉਹ ਅਸੀਂ ਤਿੱਖੇ ਤੋਂ ਤਿੱਖਾ ਸੰਘਰਸ਼ ਵੀ ਕਰਨ ਨੂੰ ਤਿਆਰ ਬੈਠੇ ਹਾਂ।